ਦੂਜਾ Sarpanch 40 ਲੱਖ ਰੁਪਇਆ ਲਾ ਰਿਹਾ। ਮੈਂ ਤੁਹਾਨੂੰ ਗੱਲ ਆਖਦਾ, ਅੱਗੇ ਆਓ, ਅਸੀਂ ਤੁਹਾਡੇ ਪਿੰਡ ਦੇ ਜੈਕਾਰੇ ਲਾ ਲਾਂਗੇ। ਤੁਹਾਡੇ ਇਕੱਲੇ ਬੰਦੇ ਨੂੰ ਚਾਰ ਚਾਰ ਬੋਤਲਾਂ ਗਿਣ ਕੇ ਦੇਣੀਆਂ ਨੇ ਤੇ ਵੋਟ ਲੈਣੀ ਹੈ।
Sarpanch ਸਾਹਿਬ।
ਗੱਲ ਕਰਦੇ ਆ, ਕੋਈ ਫਾਇਦਾ ਨਹੀਂ ਆਪਣਾ ਇਹੋ ਜਿਹੀ ਸਰਪੰਚੀ ਦਾ।
ਹੂੰ ਹੂੰ ਆਹ ਤਾਂ ਗੱਲ ਹੈਗੀ ਆ ਬਾਈ।
ਪਿੰਡ ਦਾ ਡੱਕਾ ਤੋੜੇ ਕੋਈ ਇਹਨੇ? ਸਾਲ ਹੋ ਗਿਆ, ਹਾਂ, ਇੱਕ ਸਾਲ ਹੋ ਗਿਆ ਨੂੰ Sarpanch ਬਣੇ ਨੂੰ।
ਵਿਕਾਸ ਹੀ ਨਹੀਂ ਕਰਿਆ ਪਿੰਡ ਦਾ ਯਾਰ, ਜਿਹੜੀ ਗ੍ਰਾਂਟ ਆਂਦੀ ਆ ਉਹ ਆਪ ਖਾ ਜਾਂਦਾ ਹੈ।
ਮੈਂ ਕਰਦੇ ਆ ਗੱਲ ਆਪਾਂ, ਹਾਂ, ਆਪਾਂ ਕਰਦੇ ਆ ਗੱਲ, ਪਿੰਡ ਦੇ ਮੋਤਬਰ ਬੰਦੇ ਆ ਆਪਾਂ, ਕਰਦੇ ਆ ਗੱਲ।
ਸਹੀ ਗੱਲ ਹੈ, ਪਿੰਡ ਨੂੰ ਲੁੱਟ ਲਿਆ, ਲੁੱਟ ਲਿਆ ਪਿੰਡ ਨੂੰ। ਹੂੰ।
ਖੜ ਜਾ Sarpanch.
Sarpanch.
ਬਸ।
ਹਾਂ ਬਈ, ਕੀ ਹਾਲ ਹੈ?
ਹਾਂ,
ਹੋਰ ਅੱਜ ਬੜੇ ਕਿਵੇਂ ਤੱਤੇ ਜਿਹੇ ਹੋਏ ਫਿਰਦੇ ਹੋ?
ਵਧੀਆ ਬਾਈ, ਗੱਲ ਕਰਨੀ ਸੀ ਕੋਈ ਆਪਾਂ।
ਆ ਜਾਓ, ਬੈਠੋ ਬੈਠ ਜਾਓ।
ਬੈਠੇ ਨਹੀਂ, ਬਸ ਐਵੇਂ ਖੜੇ ਆ, ਗੱਲ ਕਰਨੀ ਸੀ।
ਉਹ ਬੈਠੋ, ਗੱਲ ਗੱਲ ਕਰਦੇ ਆਂ, ਬਹਿ ਕੇ ਕਰਦੇ ਆਂ ਗੱਲ, ਦੱਸੋ।
ਬੈਠ ਬਾਈ।
ਹਾਂਜੀ, ਬੋਲੋ।
ਹੋਰ ਠੀਕ ਹੋ ਜੀ?
ਹਾਂ, ਠੀਕ ਹੈ, ਤੁਸੀਂ ਦੱਸੋ।
ਘਰ ਪਰਿਵਾਰ ਠੀਕ ਹੈ ਸਾਰਾ ਜੀ?
ਹਾਂ, ਵਧੀਆ।
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਸਾਲ ਹੋ ਗਿਆ ਤੁਹਾਨੂੰ ਜਿੱਤਿਆਂ ਨੂੰ ਜੀ, ਸਾਨੂੰ ਤੁਹਾਡੀ ਸਰਪੰਚੀ ਦਾ ਡੱਕਾ ਲਾਭ ਨਹੀਂ ਹੋਇਆ ਜੀ। ਕੋਈ ਕੰਮ ਕੀਤਾ ਤੁਸੀਂ ਪਿੰਡ 'ਚ? ਅਸੀਂ ਤੁਹਾਡੇ ਨਾਲ ਤੁਰੇ ਹਾਂ, ਮੋਢੇ ਨਾਲ ਮੋਢਾ ਲਾ ਕੇ ਸਾਰੇ ਪਿੰਡ ਦੇ ਵਿੱਚ ਜੀ।
ਤੁਹਾਨੂੰ ਕੰਮ ਕਰਨ ਵਾਸਤੇ ਹੀ ਜਿਤਾਇਆ ਸੀ।
ਹਾਂ, ਤੁਸੀਂ ਤਾਂ ਘਰੋਂ ਹੀ ਨਿਕਲਦੇ ਜੀ, ਜਦੋਂ ਆ ਜਾਂਦੇ ਆ ਅਸੀਂ ਬਾਹਰ ਖੜ ਕੇ ਬੋਲ ਮਰੀ ਜਾਂਦੇ, ਅੰਦਰੋਂ ਹੀ ਨਿਕਲਦੇ। ਕਦੇ ਕਹਿੰਦਾ ਮੈਂ ਮੀਟਿੰਗ ਜਾ, ਕਦੇ ਚੰਡੀਗੜ੍ਹ ਜਾ ਰਿਹਾ, ਕਦੇ ਕਿਤੇ ਪਟਿਆਲੇ। ਇੰਨੀਆਂ ਕਿੰਨੀਆਂ ਕੁ ਮੀਟਿੰਗਾਂ ਨਹੀਂ ਤੁਹਾਡੀਆਂ?
ਅੱਛਾ।
ਆਹ ਤੁਹਾਨੂੰ ਪਿੰਡ ਦੇ ਵਿੱਚ ਦੇਖ ਲਓ ਤੁਸੀਂ ਕਿੰਨਾ ਗੰਦ ਪੈ ਰਿਹਾ। ਕੋਈ ਕੰਮ ਕੀਤਾ ਤੁਸੀਂ ਜੀ?
ਅੱਛਾ, ਹੁਣ ਤੁਸੀਂ ਕੰਮਾਂ ਵਾਸਤੇ ਆਏ ਹੋ?
ਸਾਡਾ ਹੱਕ ਬਣਦਾ ਜੀ, ਅਸੀਂ ਪਿੰਡ ਦੇ ਮੋਹਤਬਰ ਬੰਦੇ ਆ। ਸਾਨੂੰ ਪਿੰਡ ਵਾਲਿਆਂ ਨੇ ਭੇਜਿਆ ਵੀ Sarpanch ਸਾਹਿਬ ਤੋਂ ਪੁੱਛੋ ਕਿੱਥੇ ਰਹਿੰਦੇ ਨੇ ਉਹ।
ਅੱਛਾ ਅੱਛਾ, ਬੜੇ ਮੋਤਬਰ ਬੰਦੇ ਹੋ ਬਈ ਤੁਸੀਂ, ਹੈਂ?
ਅਸੀਂ ਪਿੰਡ ਦੇ ਦੋਨੇ ਮੋਹਤਬਰ ਬੰਦੇ ਆ ਜੀ, ਸਾਡਾ ਨਾਮ ਆਉਂਦਾ ਪਿੰਡ ਦੇ ਵਿੱਚ ਵਧੀਆ।
ਅੱਛਾ ਅੱਛਾ ਅੱਛਾ, ਹਾਂ, ਬੜੇ ਮੋਤਬਰ ਬੰਦੇ ਹੋ ਤੁਸੀਂ ਬਈ, ਤੁਹਾਡੀ ਕਦਰ ਕਰਨੀ ਬਣਦੀ ਹੈ।
ਉਹ ਤਾਂ ਤੁਸੀਂ ਕਰੋਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਅਸੀਂ ਜੀ।
ਯਾਦ ਹੈ ਤੁਹਾਡੇ ਜਦੋਂ ਸਾਲ ਪਹਿਲਾਂ ਤੁਸੀਂ ਸਾਡੇ ਘਰ ਨੂੰ ਹਾਤਾ ਬਣਾਤਾ ਸੀ?
ਕੀ ਯਾਦ ਹੈ ਜੀ?
ਉਹ ਦਾਰੂਆਂ ਪੀ ਪੀ ਕੇ ਲਿਟਦੇ ਸੀ ਇੱਥੇ, ਕਾਲੀ ਨਾਗਣੀ ਮੰਗਦਾ ਸੀ, ਤੂੰ ਹੀ ਸੀ? ਦਿਖਾਵਾਂ ਵੀਡੀਓ? ਮੇਰੇ ਕੋਲੇ ਕਲਿੱਪਾਂ ਪਈਆਂ ਨੇ। ਉਹ ਐਂ ਕਰ ਹਲਵਈਆ, ਇਹ ਆਪਣਾ ਨਾ ਥੋੜੇ ਜਿਹੇ ਬੰਦਿਆਂ ਦਾ ਪ੍ਰੋਗਰਾਮ, ਆਪਣਾ ਕੋਈ ਜ਼ਿਆਦਾ ਪ੍ਰੋਗਰਾਮ ਨਹੀਂ, ਇਸ ਕਰਕੇ ਬਸ ਥੋੜਾ ਜਿਹਾ ਹੀ ਰੱਖਣਾ ਆਪਣਾ, ਪੰਜ ਸੱਤ ਕੁ ਬੰਦਿਆਂ ਦਾ, 10 ਕੁ ਬੰਦੇ ਨੇ ਆਪਣੇ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਕੁ ਦੇ ਬੰਦਿਆਂ ਦਾ ਪ੍ਰੋਗਰਾਮ ਕਰ ਦਿੰਦੇ, ਠੀਕ ਹੈ।
ਉੱਠਿਆ ਯਾਰ ਆਪਣਾ ਖਾ ਵੀ ਕੇ ਆਉਂਦੇ ਆ ਫਿਰ ਤਾਂ ਯਾਰ।
ਹੋਰ ਯਾਰ, ਉਹ ਖੜਦਾ ਖੜਦਾ ਤੁਰਦਾ ਨਿਕਲ ਗਿਆ।
ਜਿੰਨੇ ਦਿਨ Sarpanch ਜਾ ਰਹੀ ਆ, ਫਰੀ ਦੀ ਦਾਰੂ ਮਿਲੂ, ਫਰੀ ਦੀ ਨਾਗਣੀ ਮਿਲੂਗੀ, ਪਕੌੜੇ ਪਕੌੜੇ, ਘਰੇ ਰੋਟੀ ਰੋਟੀ ਨਹੀਂ ਬਣਾਉਂਦੇ ਆਪਾਂ, ਸਾਰਾ ਕੁਝ Sarpanch ਦੇ ਚੱਲੂਗਾ, Sarpanch ਦੇ ਚੱਲੂਗਾ ਸਾਰਾ ਕੁਝ।
ਫਰੀ ਦੀ ਦਾਰੂ ਖਾਵਾਂਗੇ। ਹੋਰ ਸਹੀ ਗੱਲ ਹੈ, ਉਹਨੇ ਦਿਨ ਆਪਾਂ ਇੱਥੇ ਖਾਵਾਂਗੇ। ਉਹ ਲੈ ਯਾਰ, ਇਹ ਤਾਂ ਆਪਣੇ ਤੋਂ ਪਹਿਲਾਂ ਹੀ ਹਲਵਾਈ ਮੰਗਾ ਲਿਆ।
ਹਾਂ, Sarpanch ਸਾਹਿਬ ਨੇ ਤਾਂ ਪੂਰੀਆਂ ਤਿਆਰੀਆਂ ਕਰਕੇ ਨੇ ਜੀ।
ਪੂਰੀਆਂ ਤਿਆਰੀਆਂ ਕਰ ਲੀਆਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ Sarpanch ਸਾਹਿਬ।
ਠੀਕ ਹੈ ਜੀ Sarpanch ਸਾਹਿਬ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਹਲਵਾਈ
ਹੋਰ ਠੀਕ ਹੋ?
ਹੋਰ
ਹੋਰ ਬਾਈ, ਕੀ
ਸਾਹਿਬ ਜੀ?
ਠੀਕ ਹੋ?
ਹਾਲ ਚਾਲ ਨੇ?
ਠੀਕ ਹੋ ਜੀ? ਹਾਂ ਜੀ।
ਆ ਜਾਓ, ਬੈਠੋ ਬੈਠੋ ਫਿਰ, ਆ ਜਾਓ।
ਹਾਂ, ਮੈਂ ਬੈਠੇ ਹੀ
ਉਹ ਬੈਠੋ।
ਆਏ ਜੀ, ਆਏ ਆਏ।
ਮੈਂ ਕਿਹਾ ਤਿਆਰੀਆਂ ਨੇ ਪੂਰੀਆਂ ਫਿਰ।
ਉਹ ਥੱਲੇ ਕਾਹਤੋਂ ਬਹਿ ਗਏ ਯਾਰ ਤੁਸੀਂ? ਕੁਰਸੀਆਂ ਤੇ ਬੈਠ ਜਾਓ, ਕੁਰਸੀਆਂ ਲੈ ਲਓ, ਆ ਜਾਓ ਆ ਜਾਓ।
ਹਾਂ, ਆਪਾਂ ਮੋਹਤਬਰ ਬੰਦੇ ਆ ਪਿੰਡ ਦੇ ਜੀ।
ਲੈ ਬਾਈ, ਬੈਠੋ। ਹਾਂ, ਕੁਰਸੀਆਂ ਲਓ।
ਬੈਠ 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 ਇੱਧਰ ਬੈਠ, ਮੋਹਤਬਰ ਬੰਦੇ ਆ ਪਿੰਡ ਦੇ।
ਹੋਰ ਫਿਰ ਕੀ ਸਮਾਚਾਰ ਹੈ?
ਸਮਾਚਾਰ ਬਸ ਤੁਹਾਡੇ ਵਾਸਤੇ ਹੀ ਹੈ ਜੀ, ਸਾਰਾ ਪਿੰਡ ਤੁਹਾਡੇ ਕਨੀ ਕਰਦਾ ਸੀ।
ਕੀ ਚੱਲ? ਅੱਛਾ ਜੀ,
ਬਸ ਤੁਸੀਂ ਪਕੌੜੇ, ਜਲੇਬੀਆਂ, ਲੰਗਰ ਜਿਹੜਾ ਚੱਲਦਾ, ਇੱਕ ਦਾਰੂ ਦੇ ਡੱਬੇ ਮੰਗਾ ਲਓ ਜੀ, ਆਪਾਂ ਵੰਡਣੇ ਆ ਪਿੰਡ 'ਚ।
ਅੱਛਾ ਅੱਛਾ। ਉਹ ਤੁਸੀਂ, ਮੈਂ ਕਹਿ ਰਿਹਾ ਸੀ, ਦੇਖੋ ਆਪਾਂ ਨਾ ਬਾਹਲਾ ਖਰਚਾ ਇਹਨਾਂ ਚੀਜ਼ਾਂ ਤੇ ਨਾ ਕਰੀਏ।
ਹਾਂ
ਇਹ ਕੰਮ ਆਪਣਾ ਪਿੰਡ, ਇਹ ਸਾਰਾ ਪੈਸਾ ਵਾ ਪਿੰਡ ਤੇ ਲਾਵਾਂਗੇ।
ਉਹ Sarpanch ਉਹ ਯਾਰ ਐ ਤਾਂ ਲੈ ਲਈ ਸਰਪੰਚੀ, ਐ ਥੋੜੀ ਮਿਲਦੀ ਹੈ ਸਰਪੰਚੀ ਯਾਰ।
ਤੁਸੀਂ ਤਾਂ ਬਾਲੇ ਹੋ ਜੀ। ਸਰਪੰਚ ਆਏ ਕਿੱਥੋਂ ਮਿਲੂ ਜੀ? ਲੋਕਾਂ ਨੂੰ ਥੋੜਾ ਖਵਾਓਗੇ ਪਿਆਓਗੇ, ਥੋੜਾ ਲੱਖ 2 ਲੱਖ ਛੱਡੋ, ਤੁਸੀਂ 20-25 ਲੱਖ ਰੁਪਏ ਲਾਓਗੇ। ਦੂਜਾ Sarpanch 40 ਲੱਖ ਰੁਪਇਆ ਲਾ ਰਿਹਾ। ਮੈਂ ਤੁਹਾਨੂੰ ਗੱਲ ਦੱਸਦਾ, ਅੱਗੇ ਗੱਲ ਨਾ ਕਰਿਓ। ਤਾਂ ਤੁਸੀਂ ਹਲਵਾਈ ਮਾੜਾ ਜਿਹਾ ਕੰਡਵੇਂ ਨਾ ਰੱਖੋ, ਤੁਸੀਂ ਮਾੜਾ ਨੂੰ ਖਵਾਓ ਪਿਆਓ, ਨਾਗਣੀ ਸਾਨੂੰ ਖਵਾਓ, ਅਸੀਂ ਸਾਰੇ ਪਿੰਡ 'ਚ ਤੁਹਾਡੇ
ਅੱਛਾ।
ਸਾਨੂੰ ਕਰੋ ਕੰਡੇ ਤੇ।
ਨਾਮ ਦੇ ਜਕਾਰੇ ਲਾ ਦਾਂਗੇ।
ਉਹਨੇ ਤਾਂ ਮੰਗਾ ਲਈ ਪੇਟੀਆਂ ਦਾਰੂ ਦੀਆਂ।
ਤੁਸੀਂ ਸੋਚਾਂ ਦੇ ਨਾ ਪਓ। ਹਲਵਾਈ ਕਹੇ Sarpanch ਸਾਹਿਬ, ਹਲਵਾਈ ਤਾਂ ਉੱਧਰ ਬੈਠੇ ਐ। ਤੁਸੀਂ ਸੋਚਾਂ ਦੇ ਨਾ ਪਓ, ਤੁਸੀਂ ਮੰਗਾਓ ਦਾਰੂ ਦੇ ਡੱਬੇ ਸਾਡੇ ਵਾਸਤੇ, ਨਾਗਣੀਆਂ ਨੂਗਣੀਆਂ ਮੰਗਾਓ, ਅਸੀਂ ਤੁਹਾਡੇ ਪਿੰਡ ਦੇ ਜਕਾਰੇ ਲਾ ਦਾਂਗੇ ਤੁਹਾਡੇ।
ਲੱਗਣੀਆਂ।
ਥੋੜਾ ਜਿਹਾ ਖਰਚਾ ਕਰੋਗੇ ਆਪਾਂ, ਫੇਰ ਹੀ ਬਣੂਗਾ ਆਪਣਾ ਕੰਮ।
ਚਲੋ ਫਿਰ ਠੀਕ ਹੈ, ਚਲੋ ਫਿਰ ਚਲਾਓ ਫਿਰ ਬਈ, ਹੋਰ ਕੀ ਹੈ,
ਚਲੋ ਹਲਵਾਈ
ਚਲੋ ਬਾਈ ਹਲਵਾਈ
ਕਰਨਾ ਹੀ
ਸਾਹਿਬ ਤੁਸੀਂ
ਸਾਹਿਬ, ਲੈ ਫਿਰ ਹਲਵਾਈ ਦਾ Sarpanch ਆ ਗਿਆ।
ਪੈਣਾ ਫਿਰ ਤਾਂ। ਦੇਖੋ, ਜੇ ਵੋਟਾਂ ਇਹਨਾਂ ਚੀਜ਼ਾਂ ਨੂੰ ਪੈਂਦੀਆਂ ਤੇ ਫਿਰ ਆਪਾਂ ਵੋਟਾਂ ਲੈਣੀਆਂ ਨੇ, ਜਿਵੇਂ ਮਰਜ਼ੀ ਲਈਏ।
ਮੈਂ ਕਿਹਾ ਆਪਾਂ ਜੀ ਕੱਲੇ ਕੱਲੇ ਬੰਦੇ ਨੂੰ ਚਾਰ ਚਾਰ ਬੋਤਲਾਂ ਗਿਣ ਕੇ ਦੇਣੀਆਂ ਨੇ ਤੇ ਵੋਟ ਲੈਣੀ ਹੈ।
ਠੀਕ ਹੈ ਫਿਰ, ਚਲੋ
Sarpanch ਸਾਹਿਬ ਤੁਸੀਂ ਫਿਕਰ ਨਾ ਕਰੋ,
ਖਰਚਾ ਨਹੀਂ, ਖਰਚਾ ਖੁੱਲ ਕੇ
ਠੀਕ ਹੈ ਫਿਰ,
ਆਪਣਾ
ਕਰੋ ਤੁਸੀਂ, ਮੈਂ ਤੁਹਾਨੂੰ
ਸ਼ਾਬਾਸ਼।
ਸਮਾਨ ਮੰਗਵਾਓ, ਸਰਪੰਚੀ ਤੁਹਾਡੀ ਪੱਕੀ।
ਦੱਸਦਾ।
ਚਲੋ ਕਰ ਦਿੰਦੇ ਅੱਜ ਆਰਡਰ ਕਰਦੇ ਆ ਫਿਰ, ਠੀਕ ਹੈ,
ਹਾਂ
ਹਾਂ, ਖੁੱਲ ਕੇ
ਚਲੋ ਚੱਲਣ ਦੇ ਬਈ।
ਠੀਕ ਹੈ ਹਲਵਾਈ ਸਾਹਿਬ,
ਹਲਵਾਈ ਸਾਹਿਬ, ਪਕੌੜੇ ਮੁੱਕਣੇ ਨਹੀਂ ਚਾਹੀਦੇ ਜਿੰਨੇ ਦਿਨ ਸਰਪੰਚ ਹੀ ਨਹੀਂ ਜਾਂਦੀ।
ਹਾਂ ਠੀਕ ਹੈ, ਠੀਕ ਹੈ।
ਠੀਕ ਹੈ, ਪਕੌੜੇ ਸਾਰੇ ਪਿੰਡ ਨੂੰ।
ਐ ਕਰੀ ਹੱਥ ਨੇ ਕੁੱਕੜ ਮੰਗਾਵਾਂਗੇ। ਠੀਕ ਹੈ, ਠੀਕ ਹੈ Sarpanch ਸਾਹਿਬ।
ਹਲਵਾਈ ਹੱਥ ਨੇ ਕੁੱਕੜ ਰੱਜਣਗੇ ਉਰੇ ਜੀ ਦੁਪਹਿਰੇ ਦਾ।
ਉਹ ਠੀਕ ਹੈ, ਤੈਨੂੰ ਕਹਿਤਾ ਨਾ, ਜੋ ਕਹਿਤਾ ਬਸ ਕਹਿਤਾ ਫਿਰ ਹੁਣ।
ਹਾਂ, ਇੱਕ ਅੱਧੀ ਬੋਤਲ ਤਾਂ ਦੇ ਦਿਓ ਜੇ ਪਈ ਹੈ, ਪੀ ਲਾਂਗੇ ਥੋੜਾ, ਕੰਡੇ ਤੇ ਹੋ ਕੇ ਸੋਡੇ ਚਰਚੇ ਤਾਂ ਹੀ ਕਰਾਂਗੇ।
ਮਾੜੀ ਮੋਟੀ ਲੱਗਣੀ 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 ਦੇ ਦੋ ਮਾੜੀ ਮੋਟੀ।
ਲੈ ਓ ਮੁੰਡਿਆ, ਬੋਤਲ ਲੈ ਕੇ ਆ ਉਹਨਾਂ ਵਾਸਤੇ।
ਹਾਂ, ਲੈ ਬੋਤਲ ਲੈਂਦਾ, ਬਹਿ ਜਾ ਇੱਥੇ ਹੀ, ਬਹਿ ਜਾ
ਬੈਠੋ ਚੰਗਾ, ਬੈਠੋ ਫਿਰ, ਬੈਠੋ ਬੈਠੋ।
ਉਹ ਉੱਪਰ ਤਾਂ
ਇੱਥੇ, ਸਾਡੇ ਤਾਂ ਇੱਥੇ,
ਉਹ ਉੱਤੇ ਬਹਿ ਜਾ ਯਾਰ, ਉੱਪਰ ਬਹਿ ਜਾ ਯਾਰ, ਐ ਬੁਰਾ
ਬੈਠ ਜਾ ਯਾਰ।
ਸਾਡੇ ਤਾਂ ਇੱਥੇ ਹੀ ਡੇਰੇ ਨੇ।
ਲੱਗਦਾ ਯਾਰ, ਚੰਗਾ ਨਹੀਂ ਲੱਗਦਾ,
ਅਸੀਂ
ਆ ਜਾ ਆ ਜਾ JAGGIE.
ਬੈਠੋ।
ਤਾਂ ਸੋਡੇ ਹਾਂ, ਅਸੀਂ ਤਾਂ ਸੋਡੇ ਹਾਂ Sarpanch ਸਾਹਿਬ, ਸੋਡੇ ਤੁਹਾਡੇ ਨਾਲ ਬਹੁਤ ਪਿਆਰ ਹੈ, ਬਹੁਤ
ਲੈ ਆਓ ਮੁੰਡਿਆ, ਅੰਦਰੋਂ ਚੱਕ ਲੈ ਯਾਰ। ਹਾਂ ਲਿਆ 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 ਲਿਆ, ਹਾਂ ਹਾਂ, ਉਹ ਚੱਕ ਲੈ, ਚੱਕ ਲੈ।
ਆਹ ਕੰਮ ਇੱਕ ਨੰਬਰ ਕਰਿਆ Sarpanch ਸਾਹਿਬ ਤੁਸੀਂ।
ਪਿਆਰ ਹੈ। ਆ ਇੱਕ ਬੋਤਲ ਇੱਥੋਂ ਮਿਲ ਗਈ, ਨਜ਼ਾਰੇ ਬਣ ਗਏ, ਰਾਤ ਲੰਘੀ ਆਪਾਂ।
ਯਾਰ ਆ ਦੇਖ ਫੀਮ
ਹਾਂ, ਹੁਣ ਐਂ ਕਰਦੇ ਹਾਂ, ਆਪਾਂ ਦੂਜੇ Sarpanch ਵੱਲ ਚੱਲਦੇ ਹਾਂ, ਉੱਧਰੋਂ ਵੀ ਲੈ ਕੇ ਆਉਣੇ ਆ ਉਮੀਦਵਾਰ।
ਉਧਰੋਂ ਲੈਂਦੇ ਆ, ਕੋਈ ਜਿੱਤੇ ਕੋਈ ਹਾਰੇ, ਆਪਾਂ ਨੂੰ ਕੀ, ਆਪਾਂ ਸਵਾਦ, ਆਪਾਂ ਨੂੰ ਫਰੀ ਦੀ ਦਾਰੂ ਮਿਲਦੀ ਏ, ਫਰੀ ਦੀ ਫੀਮ ਮਿਲਦੀ ਏ।
ਕੋਈ ਜਿੱਤੇ ਹਾਰੇ, ਆਪਾਂ ਤਾਂ ਸਵਾਦ ਲੈਣਾ ਹੈ, ਆਪਾਂ ਨੇ ਕੀ ਹੈ, ਆਪੇ ਹੀ ਕੰਮ ਕਰਨਗੇ ਫਿਰ। ਚੱਲ ਚੱਲਦੇ ਹਾਂ ਆਪਾਂ ਦੂਜੇ ਕਨੀ ਵੀ ਚੱਲਦੇ ਹਾਂ, ਉੱਧਰ ਵੀ ਲੈ ਕੇ ਆਉਣੇ, ਉੱਧਰ ਵੀ ਕਹਿ ਕੇ ਆਉਣੇ ਅਸੀਂ ਤੇਰੇ ਨਾਲ ਆ।
ਸਹੀ ਹੈ।
ਠੀਕ ਹੈ, ਆ ਜਾਓ।
ਕਿਉਂ ਯਾਦ ਆਇਆ? ਵੇਖ ਲਿਆ ਆਪਣੇ ਕਾਰਨਾਮੇ।
ਉਹ ਤਾਂ ਹੀ ਹੁਣ ਸਾਰੇ ਕਰਦੇ ਨੇ, ਸਾਰੇ Sarpanch ਕਰਦੇ ਨੇ।
ਦੂਜੇ ਨੇ ਕਿਹੜਾ ਕਰਿਆ ਨਹੀਂ ਸਰਪੰਚ ਯਾਰ।
ਦੂਜੇ ਨੇ ਵੀ ਤਾਂ ਪੈਸੇ ਲਾਏ ਨੇ, ਅਗਲਾ ਹਾਰ ਵੀ ਗਿਆ।
ਜੇਕਰ ਲੋਕ ਨਾ ਐਦਾਂ ਹੀ ਪੈਸੇ ਲਵਾਉਂਦੇ ਨੇ, ਪਹਿਲਾਂ ਸਰਪੰਚਾਂ ਨੂੰ ਕਰਜ਼ਾਈ ਕਰ ਦਿੰਦੇ ਨੇ, ਫਿਰ Sarpanch ਆਪਦਾ ਕਰਜ਼ਾ ਪੂਰਾ ਕਰੂਗਾ ਨਾ, ਪਹਿਲਾਂ ਉਹ ਆਪਦਾ ਕਰਜ਼ਾ ਉਤਾਰੂਗਾ, ਫੇਰ ਹੀ ਕੰਮ ਪੂਰੇ ਕਰੂਗਾ। ਇਹ ਬੰਦਾ ਆਪਦਾ ਘਰ ਤਾਂ ਪੂਰਾ ਕਰਦਾ ਹੀ ਹੈ। ਲੋਕ ਇਹ ਬਹੁਤ ਜ਼ਿਆਦਾ ਧੱਕਾ ਕਰਦੇ ਨੇ। ਅਸੀਂ ਤਾਂ ਭਰਾਵਾ ਵੋਟਾਂ ਖਰੀਦੀਆਂ ਨੇ, ਲੋਕਾਂ ਨੇ ਸਾਨੂੰ ਇਮਾਨਦਾਰੀ ਨਾਲ ਵੋਟਾਂ ਨਹੀਂ ਪਾਈਆਂ। ਮੈਂ ਇਮਾਨਦਾਰੀ ਨਾਲ ਚੋਣ ਲੜਨਾ ਚਾਹੁੰਦਾ ਸੀ, ਪਰ ਤੁਹਾਡੇ ਵਰਗੇ ਲੋਕਾਂ ਨੇ ਮੈਨੂੰ ਚੋਣ ਇਮਾਨਦਾਰੀ ਨਾਲ ਨਹੀਂ ਲੜਨ ਦਿੱਤੀ।
ਚਲੋ ਅਸੀਂ ਮੰਨਦੇ ਹਾਂ ਜੀ।
ਜੇਕਰ ਤੁਸੀਂ ਉਸ ਵਕਤ ਮੇਰਾ ਇੰਨਾ ਖਰਚਾ ਨਾ ਕਰਾਉਂਦੇ, ਮੈਨੂੰ ਕਰਜ਼ਾਈ ਨਾ ਕਰਦੇ, ਅੱਜ ਮੈਂ ਪਿੰਡ ਦਾ ਨੁਹਾਰ ਬਦਲ ਦੇਣੀ ਸੀ, ਪਿੰਡ ਦੀ ਨੁਹਾਰ ਬਦਲ ਦੇਣੀ ਸੀ ਮੈਂ ਅੱਜ। ਪਰ ਇਹ ਤੁਹਾਡੇ ਵਰਗੇ ਲੋਕਾਂ ਕਰਕੇ ਹੁੰਦੀ ਹੈ। ਇਸ ਕਰਕੇ ਅੱਗੇ ਤੋਂ ਕਿਸੇ ਵੀ ਉਮੀਦਵਾਰ ਨੂੰ ਚੁਣੋਗੇ, ਕਿਸੇ ਨੂੰ ਵੀ Sarpanch ਚੁਣੋਗੇ, ਖਰਚਾ ਨਾ ਕਰਾਇਆ ਕਰੋ।
ਫਿਰ ਤੁਸੀਂ ਕੰਮ ਵਾਸਤੇ ਕਹਿ ਸਕਦੇ ਹੋ, ਹਿੱਕ ਤਾਣ ਕੇ ਕਹਿ ਸਕਦੇ ਹੋ ਤੁਸੀਂ ਆਪਦੇ ਹੱਕ ਕੀ, ਤੁਹਾਡਾ ਫਰਜ਼ ਬਣਦਾ ਹੈ, ਤੁਹਾਡੇ ਕਰਤੱਵ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਬੋਲ ਸਕਦੇ ਹੋ। ਪਰ ਤੁਸੀਂ ਉਦੋਂ ਆਪਣਾ ਅਧਿਕਾਰ ਖੋ ਦਿੰਦੇ ਜਦੋਂ ਤੁਸੀਂ ਆਪਣੀ ਵੋਟ ਦਾ ਮੁੱਲ ਲਾ ਲੈਂਦੇ ਹੋ।
ਚਲੋ ਸਾਨੂੰ ਇਹਦਾ ਦੁੱਖ ਹੈ ਜੀ, ਅਸੀਂ ਤੁਹਾਡਾ ਖਰਚਾ ਕਰਾਇਆ ਹਨਾ, ਬਸ ਅੱਗੇ ਤੋਂ ਅਸੀਂ ਖਾਣ ਪੀਣ ਦੇ ਚੱਕਰਾਂ 'ਚ ਨਹੀਂ ਪੈਂਦੇ। ਖਾਣ ਪੀਣ ਦੇ ਚੱਕਰ ਛੱਡ ਕੇ ਅਸੀਂ ਇਮਾਨਦਾਰੀ ਨਾਲ ਜਿਤਾਵਾਂਗੇ ਤੇ ਠੋਕ ਕੇ ਕੰਮ ਲਵਾਂਗੇ ਹਰ ਇੱਕ Sarpanch ਤੋਂ ਜੀ।
ਬਿਲਕੁਲ
ਤੁਸੀਂ ਸਾਡੀਆਂ ਅੱਜ ਅੱਖਾਂ ਖੋਲਤੀਆਂ Sarpanch ਸਾਹਿਬ।
ਪਰ ਤੁਹਾਡੀ, ਹਾਂ ਬਿਲਕੁਲ ਤੁਹਾਡਾ ਮੈਂ ਸਹਿਮਤ ਹਾਂ ਜੀ, ਠੀਕ ਹੈ ਜੀ, ਪਰ ਤੁਹਾਡੇ ਵੱਲੋਂ ਵੀ ਬੇਨਤੀ ਹੈ, 4 ਸਾਲ ਪਏ ਨੇ ਹਲੇ ਤੁਹਾਡੇ, ਕੰਮ ਕਰੋ ਥੋੜ੍ਹਾ ਜਿਹਾ, ਇੰਨਾ ਵੀ ਨਹੀਂ ਲੱਗਿਆ ਹੈਗਾ ਆਪਣਾ ਜੀ, ਕੰਮ ਕਰੋ ਜੀ।
ਠੀਕ ਹੈ, ਚਲੋ ਅੱਗੇ ਤੋਂ ਜੋ ਵੀ ਤੁਸੀਂ Sarpanch ਜਿਤਾਓਗੇ, ਕਿਸੇ ਵੀ ਬੰਦੇ ਨੂੰ ਜਿਤਾਓਗੇ, ਉਸ ਬੰਦੇ ਨਾਲ ਇੰਨਾ ਧੱਕਾ ਨਾ ਕਰੋ ਕਿ ਉਹ ਬੰਦਾ ਤੁਹਾਡੇ ਤੋਂ ਬਿਲਕੁਲ ਹੀ ਟੁੱਟ ਜੇ।
ਹਾਂ ਜੀ। ਨਾ ਨਾ, ਅੱਗੇ ਤੋਂ ਆਪਾਂ ਕਿਸੇ ਨੇ ਖਰਚਾ ਨਹੀਂ ਕਰਾਉਂਦੇ, ਠੀਕ ਹੈ ਬਾਈ। ਅੱਗੇ ਤੋਂ ਖਾਣ ਪੀਣ ਦੇ ਚੱਕਰਾਂ 'ਚ ਪੈਂਦੇ ਨਹੀਂ ਹੈਗੇ ਤੇ ਇਮਾਨਦਾਰੀ ਨਾਲ ਜਿਤਾਵਾਂਗੇ, ਕੋਈ ਵੋਟ ਨਹੀਂ ਵੇਚਣੀ ਤੇ ਠੋਕ ਕੇ ਕੰਮ ਲਵਾਂਗੇ Sarpanch ਤੋਂ ਜੀ।
ਠੀਕ ਹੈ ਪੈਣੀ ਨਹੀਂ
ਬਿਲਕੁਲ ਬਿਲਕੁਲ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ Sarpanch ਸਾਹਿਬ।